ਹਾਂਜੀ, ਸਤਿ ਸ੍ਰੀ ਅਕਾਲ। ਤੇ ਚੰਗਾ ਭਲਾ ਡੱਕੇ ਲਾਈ ਜਾਂਦਾ ਸੀ ਤੇ ਆਹ ਮਹਾਂਪੁਰਸ਼ ਜੀ ਨੇ ਮੈਨੂੰ ਆਵਾਜ਼ ਮਾਰੀ ਦੂਰੋਂ, ਕਹਿੰਦਾ ਮੇਰਾ ਹੈਪੀ ਬਰਥਡੇ ਆ, ਮੈਨੂੰ ਕਹਿ। ਤੇ ਮੈਂ ਇਹਨੂੰ ਕਹਿ ਰਿਹਾ ਵੀ ਹੈਪੀ ਬਰਥਡੇ ਵੀਰੇ, ਰੱਬ ਇਹਦੀ ਊਠ ਵਾਂਗੂ ਲੰਮੀ ਉਮਰ ਕਰੇ, ਅਸੀਂ ਮਰ ਜਾਈਏ, ਇਕੱਲਾ ਕੰਧਾਂ 'ਚ ਵੱਜੇ। ਤੇ ਸਾਰੇ ਜਣੇ ਹੈਪੀ ਬਰਥਡੇ ਲਿਖੋ, ਅੱਜ ਹੀ ਪੋਸਟ ਕਰਦਾ ਹੋਣੀ ਤੇ ਜੀ। ਤੇ ਗਾਣਾ ਲਿਖਿਆ, ਕਹਿੰਦਾ ਮੈਂ ਰਾਤ ਜਾਗਦਾ ਰਿਹਾ 12 ਵਜੇ ਤੱਕ ਕਿ ਵਿਸ਼ ਕਰ ਲਈਏ, ਪਰ ਕਿਸੇ ਦੇ ਕਈ ਵਾਰ ਹੁੰਦਾ। ਤੇ ਗਾਣਾ ਬਹੁਤ ਸੋਹਣਾ ਲਿਖਿਆ ਮੁੰਡੇ ਨੇ, ਤੇ ਉਹ ਸੁਣਿਓ ਜ਼ਰੂਰ ਚੰਗਾ। ਲੈ ਵੀ ਆਉਣ ਦੇ ਪੁੱਤ।
ਹੋ ਕਰ ਗਈ ਤੂੰ ਗੱਭਰੂ ਨਾਲ ਮਾੜੀ ਸੋਹਣੀਏ, ਲਾ ਗਈ ਉੱਚਿਆਂ ਦੇ ਨਾਲ ਕਾਹਤੋਂ ਯਾਰੀ ਸੋਹਣੀਏ।
ਆਹਾ।
ਹੋ ਕਰ ਗਈ ਤੂੰ ਗੱਭਰੂ ਨਾਲ ਮਾੜੀ ਸੋਹਣੀਏ, ਲਾ ਗਈ ਉੱਚਿਆਂ ਦੇ ਨਾਲ ਕਾਹਤੋਂ ਯਾਰੀ ਸੋਹਣੀਏ। ਹੋ ਕੀਤਾ ਸੀ ਯਕੀਨ ਅੱਖਾਂ ਮੀਚ ਤੇਰੇ ਤੇ, ਆਹਾ। ਕੀਤਾ ਸੀ ਯਕੀਨ ਅੱਖਾਂ ਮੀਚ ਤੇਰੇ ਤੇ, ਨੀ ਤੂੰ ਸੋਹਣੀਏ ਕਿਉਂ ਸਾਡਾ ਦੱਸ ਦਿਲ ਤੋੜ ਗਈ। ਹੋ ਪਹਿਲਾਂ ਕਰਦੀ ਸੀ ਸਾਡੇ ਨਾਲ ਵੱਡੇ ਵੱਡੇ ਵਾਅਦੇ, ਕਾਹਤੋਂ ਗੈਰਾਂ ਨਾਲ ਯਾਰਾਨੇ ਜੋੜ ਗਈ। ਹੋ ਪਹਿਲਾਂ ਕਰਦੀ ਸੀ ਸਾਡੇ ਨਾਲ ਵੱਡੇ ਵੱਡੇ ਵਾਅਦੇ, ਕਾਹਤੋਂ ਗੈਰਾਂ ਨਾਲ ਯਾਰਾਨੇ ਜੋੜ ਗਈ।
ਹਾਂਜੀ, ਵਧੀਆ, ਬਹੁਤ ਸੋਹਣਾ। ਤੇ ਜੀ ਅੱਗੇ ਆਉਣ
ਹੋ ਕੀਤੀਆਂ ਸੀ ਗਲਤੀਆਂ ਬੜੀਆਂ ਮੈਂ ਮਾਫ਼, ਤੇਰੇ ਹੱਸ ਹੱਸ ਧੋਖੇ ਵੀ ਮੈਂ ਜਰੇ ਸੀ। ਹੋ ਤੈਨੂੰ ਕਿਉਂ ਨਾ ਪਿਆਰ ਆਇਆ ਸਾਡਾ ਚੰਦਰੀਏ, ਅਸੀਂ ਮਾੜੇ ਟਾਈਮ ਤੇਰੇ ਨਾਲ ਖੜ੍ਹੇ ਸੀ। ਹੋ ਧੋਖਾ ਦੇਣਾ ਕਾਹਤੋਂ ਤੇਰੀ ਫਿਤਰਤ ਬਣਿਆ ਨੀ ਮਾੜੀ, ਪਿੰਡ ਵਾਲੇ ਤੇਜੀ ਨੂੰ ਤੂੰ ਰੋਲ ਗਈ। ਹੋ ਪਹਿਲਾਂ ਕਰਦੀ ਸੀ ਸਾਡੇ ਨਾਲ ਵੱਡੇ ਵੱਡੇ ਵਾਅਦੇ, ਕਾਹਤੋਂ ਗੈਰਾਂ ਨਾਲ ਯਾਰਾਨੇ ਜੋੜ ਗਈ।
ਵਾਹ ਜੀ ਵਾਹ।
ਪਹਿਲਾਂ ਕਰਦੀ ਸੀ ਸਾਡੇ ਨਾਲ ਵੱਡੇ ਵੱਡੇ ਵਾਅਦੇ, ਕਾਹਤੋਂ ਗੈਰਾਂ ਨਾਲ ਯਾਰਾਨੇ ਜੋੜ ਗਈ।
ਬਹੁਤ ਵਧੀਆ ਬਾਈ ਤੇਜੀ, ਸੱਚੀ ਵਧੀਆ। ਤੇ ਹੋਰ ਮਿਹਨਤ ਕਰ, ਹੋਰ ਵਧੀਆ ਬਾਈ ਲਿਖਦਾ ਜਾ ਏਦਾਂ। ਤੇ ਘੈਂਟ ਲਿਖਿਆ ਮੁੰਡੇ ਨੇ ਗਾਣਾ, ਸਪੋਰਟ ਕਰ ਦਿਆ ਕਰੋ। ਕਈ ਵਾਰ ਕੀ ਪਤਾ ਹੁੰਦਾ ਹਾਲਾਤ। ਹਾਂ ਹਾਂ, ਹੋਰ ਸੁਣ ਆਉਂਦੇ ਆ, ਬਾਹਲਾ ਕਾਹਲਾ ਨਾ ਬਣ। ਹੁਣ ਮੈਂ ਜੇ ਤੇਰੀ ਤਾਰੀਫ ਕਰ ਰਿਹਾ, ਤੇਰੇ ਫੁਕਰੇ ਉਵੇਂ ਨਹੀਂ, ਪੰਪਾਂ 'ਚ ਨਹੀਂ ਆਉਣਾ, ਠੀਕ ਹੈ? ਤੇ ਗੈਪ ਘੱਟ ਦਿਆ ਕਰ ਥੋੜ੍ਹਾ ਜਿਹਾ।
ਓਕੇ ਜੀ।
ਹਾਂਜੀ, ਆਉਣ ਦੋ, ਲਓ ਜੀ।
ਹੋ ਚੋਰੀ ਚੋਰੀ ਸਾਡੇ ਤੋਂ ਕਰਾ ਕੇ ਮੰਗਣੀ, ਰਿੰਗ ਡਾਇਮੰਡ ਦੀ ਗੈਰਾਂ ਦੀ ਤੂੰ ਪਾ ਲਈ ਨੀ। ਹੋ ਭੁੱਲ ਗਈ ਪਿਆਰ 7 ਸਾਲਾਂ ਦਾ ਨੀ ਤੂੰ, ਜਜ਼ਬਾਤ ਮੇਰੇ ਮਿੱਟੀ 'ਚ ਮਿਲਾ ਗਈ ਨੀ। ਹੋ ਬੜਾ ਰੋਕਿਆ ਸੀ ਮੈਨੂੰ ਮੇਰੇ ਯਾਰਾਂ ਨੇ ਨੀ ਬਿੱਲੋ, ਤਾਨੇ ਉਹਨਾਂ ਕੋਲੋਂ ਮੈਨੂੰ ਤੂੰ ਮਰਾ ਗਈ।
ਹਾਂ, ਮੈਂ ਨਹੀਂ ਰੋਕਿਆ।
ਹੋ ਪਹਿਲਾਂ ਕਰਦੀ ਸੀ ਸਾਡੇ ਨਾਲ ਵੱਡੇ ਵੱਡੇ ਵਾਅਦੇ, ਕਾਹਤੋਂ ਗੈਰਾਂ ਨਾਲ ਯਾਰਾਨੇ ਲਾ ਗਈ।
ਵਾਹ ਯਾਰ, ਬਹੁਤ ਸੋਹਣਾ।
ਪਹਿਲਾਂ ਕਰਦੀ ਸੀ ਸਾਡੇ ਨਾਲ ਵੱਡੇ ਵੱਡੇ ਵਾਅਦੇ, ਕਾਹਤੋਂ ਗੈਰਾਂ ਨਾਲ ਯਾਰਾਨੇ ਜੋੜ ਗਈ।
ਤੂੰ ਜਦੋਂ ਦਾ ਆਇਆ ਨਾ ਮੈਨੂੰ ਕੰਮ ਕਰਨ ਦਿੱਤਾ, ਨਾ ਹੁਣ ਤੂੰ ਚੁੱਪ ਹੁੰਦਾ।
ਯਾਰ ਬਾਈ, ਗਾਣੇ ਸੁਣਾ ਰਿਹਾ।
ਗਾਣੇ ਸੁਣਾ ਰਿਹਾ, ਵਧੀਆ ਗਾਣੇ। ਚੌੜ, ਚਲੋ ਮਜ਼ਾਕ ਨਾਲ ਮਜ਼ਾਕ, ਸਪੋਰਟ ਕਰ ਦਿਆ ਕਰੋ। ਕਈ ਵਾਰ ਪਤਾ ਨਹੀਂ ਹੁੰਦਾ ਕਦੋਂ ਮਾਲਕ ਨੇ ਮਿਹਰ ਕਰ ਦੇਣੀ ਆ ਜਾਂ ਹਨਾ। ਤੇ ਘੈਂਟ ਆ ਤੇਜੀ, ਵਧੀਆ, ਮਜ਼ਾਕ ਨਹੀਂ, ਚੱਲ ਹਾਸੇ ਨਾਲ ਹਾਸਾ, ਵਧੀਆ ਲਿਖਦਾ ਤੇ ਇਦੋਂ ਵੀ ਅੱਗੇ ਵਧੀਆ ਡੂੰਘਾਈ 'ਚ ਜਾਏਂਗਾ, ਚੰਗੀ ਚੀਜ਼ ਆ। ਪਰ ਵੀਰ ਮੇਰਾ ਕੰਮ ਧੰਦਾ ਕਰਿਆ ਕਰ, ਦੂਜਿਆਂ ਨੂੰ ਕਰ ਲੈਣ ਦਿਆ ਕਰ।
Okay bro.
ਸਹੁੰ ਲੱਗੇ ਜਦੋਂ ਦਾ ਆਇਆ ਨਾ, ਘੰਟਾ ਗਾਲਤਾ ਯਾਰ ਬਾਈ ਯਾਰ।
ਯਾਰ। ਘੰਟਾ ਕਿੱਥੇ ਗਾਇਆ ਯਾਰ ਬਾਈ, ਤੈਨੂੰ ਕਿੰਨਾ ਘੈਂਟ ਗਾਣਾ, ਕਿੰਨੇ ਜਜ਼ਬਾਤ ਸੁਣਾਏ ਆ ਉਹਦੇ ਯਾਰ, ਦੱਸੀਂ।
ਚਲੋ, ਇਹ ਵੈਸੇ 3 ਕਿਲੋਮੀਟਰ ਆਇਆ ਖੇਤ ਆਪਣੇ ਦੂਰ, 4 ਹੀ ਪੈ ਜਾਂਦਾ ਤੈਨੂੰ ਤਾਂ, 4.5 ਹੀ ਪੈਂਦਾ ਹੋਊਗਾ ਨਾ।
4.5 ਪੈ ਜਾਂਦਾ, ਘੁੰਮ ਕੇ
ਤੇ ਘੁੰਮ ਫਿਰ ਕੇ ਆਇਆ, ਕਹਿੰਦਾ, "ਕਿੱਥੇ ਓਏ?" ਮੈਂ ਕਿਹਾ, "ਮੈਂ ਖੇਤ ਆ।" 2 ਮਿੰਟਾਂ 'ਚ ਆ ਗਿਆ। ਮੈਂ ਕਿਹਾ, "ਇਹਨੂੰ ਕੀ ਹੋ ਗਿਆ?" ਮੈਂ ਕਹੀ ਜਾਂਦਾ ਨਾਲੇ ਕੰਮ ਕਰੀ ਜਾਂਦਾ, 2 ਮਿੰਟਾਂ 'ਚ ਆ ਗਿਆ। ਕੱਟ ਗਿਆ ਫੋਨ, ਬਾਅਦ 'ਚ ਚੱਕਿਆ ਨਹੀਂ। ਇੱਥੇ ਆ ਕੇ ਆਵਾਜ਼ਾਂ ਮਾਰਨ ਲੱਗ ਗਿਆ, "ਆ ਜਾ।" ਗੁੱਟੀਆਂ ਹੱਥ 'ਚੋਂ ਛੁਡਾ ਲਈਆਂ, ਡੈਡੀ ਮੈਨੂੰ ਗਾਲਾਂ ਕੱਢੂਗਾ। ਹੁਣ ਦੱਸ, ਡੱਕੇ ਤਾਂ ਲਵਾ ਜਾ ਫਿਰ।
ਡੱਕੇ ਵੀ ਲਵਾ ਯਾਰ, ਮੇਰੇ ਨਾ ਨਵਾਂ ਸੂਟ ਪਿਆ ਯਾਰ, ਕੱਲ੍ਹ ਲਿਆਂਦਾ ਹਜੇ ਯਾਰ ਬਈ।
ਹਾਂ, ਠੀਕ ਆ।
ਖਰਾਬ ਹੋ ਜੂ ਯਾਰ, ਮੈਂ ਚਾਹਦਾ ਮੈਨੂੰ ਪਹਿਲਾਂ ਦੱਸ ਦਿੰਦਾ, ਮੈਂ ਕੱਪੜੇ ਦੂਜੇ ਚੇਂਜ
ਨਹੀਂ, ਇਹਨੂੰ ਤਾਂ ਮੈਂ ਗੱਲਾਂ 'ਚ ਕਰਕੇ ਲੋਟ ਕਰ ਲੈਣਾ ਤੇ ਤੁਸੀਂ ਆਹ ਗਾਣੇ ਦੀ ਕਰ ਦਿਓ ਸਪੋਰਟ ਸਾਰੇ ਜਣੇ। ਸਤਿ ਸ਼੍ਰੀ ਅਕਾਲ ਤੇ ਹੈਪੀ ਬਰਥਡੇ ਬਾਈ ਨੂੰ। ਰੱਬ ਤਰੱਕੀਆਂ ਬਖਸ਼ੇ ਤੇ ਖੁਸ਼ ਰਹੋ, ਵਾਹਿਗੁਰੂ ਮਿਹਰ ਕਰੇ।
Thank you, thank you.